ਇੱਥੇ ਤੁਹਾਨੂੰ ਐਂ ਕਰੋ, ਕਿੰਨਾ ਡੀਜ਼ਲ ਮੈਂ ਦੇ ਦਾਂ ਤੁਹਾਨੂੰ? ਕਿੰਨਾ ਕਿੰਨਾ ਤੁਹਾਨੂੰ ਕਿੰਨਾ ਨਾਲ ਸਰ ਜੂਗਾ?
ਤੁਹਾਡੀ ਖੁਸ਼ੀ ਹੈ ਜੋ ਦੇ ਸਕਦੇ ਹੋ। ਇੱਥੇ 1500 ਲੀਟਰ ਡੀਜ਼ਲ ਇਹਨਾਂ ਨੂੰ ਇਹ ਟਰੈਕਟਰ ਚੱਲ ਰਹੇ ਨੇ ਜੋ ਵੇਖ ਲਓ।
ਤੁਸੀਂ ਐਂ ਕਰੋ, ਤੁਸੀਂ ਐਂ ਕਰੋ, 3000 ਲੀਟਰ ਡੀਜ਼ਲ ਦੇ ਦਿੰਦਾ ਤੁਹਾਨੂੰ ਹੈ ਤੇ ਲੱਖ ਰੁਪਇਆ ਤੁਹਾਨੂੰ ਦੇ ਦਿੰਦਾ। ਆ ਲੱਖ ਰੁਪਇਆ ਤੇ ਲੱਖ ਉਧਰ ਦੇ ਦਾਂਗੇ ਆਪਾਂ ਤੇ 3000 ਲੀਟਰ ਉਧਰ ਦੇ ਦਾਂਗੇ।
ਧੰਨਵਾਦ ਜੀ ਬਹੁਤ ਬਹੁਤ, ਪਰ ਸਾਨੂੰ ਨਾ ਇਹ ਪਾਪੇ ਦਾ ਹੱਲ ਤਾਂ ਹੀ ਹੈ।
ਐਂ ਕਰ, ਇਹਨਾਂ ਨੂੰ ਦੇ ਦਿਓ ਲੱਖ ਰੁਪਇਆ ਤੇ 3000 ਲੀਟਰ।
ਬੋਲੇ ਸੋਨਿਆਲ।
ਤੁਸੀਂ ਐਂ ਕਰੋ, ਇੱਕ ਮਿੰਟ, 3000 ਲੀਟਰ ਤੁਹਾਡੇ ਮੈਂ ਭੇਜਾ ਦੂੰ ਇਹਨਾਂ ਕੋਲੇ, ਤੁਸੀਂ ਆ ਤੁਹਾਨੂੰ ਉੱਥੇ ਪਹੁੰਚਾ ਦੇਣਗੇ 3000 ਲੀਟਰ।
ਇਹ ਤਾਂ ਪਹਿਲਾਂ ਵੀ ਬਹੁਤ।
ਇਹ ਤਾਂ ਹੋਰ ਲੱਗਣਾ ਹੈ।
ਇਹਨਾਂ ਨੇ ਸਾਨੂੰ ਆਣ ਕੇ ਪੁੱਛਿਆ ਵੀ ਨਹੀਂ ਜੀ, ਕਿਸੇ ਨੇ ਮਤਰਈ ਵਾਂਗੂ ਛੱਡ ਦਿੱਤਾ।
ਨਹੀਂ, ਹੋਰ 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 ਤੇਲ ਕਿੰਨਾ ਭੇਜੀਏ?
ਤੇਲ ਵੀ ਸਾਨੂੰ ਜੇਪੀਸੀ ਦੇ ਖਰਚੇ ਵੀ ਚਾਹੀਦੇ ਨੇ ਜੀ।
ਤੇਲ।
ਤੁਸੀਂ ਐਂ ਕਰੋ, ਇੱਕ ਮਿੰਟ, ਐਂ ਕਰੋ, ਇੱਕ ਮਿੰਟ, ਆਹ ਲੱਖ ਰੁਪਇਆ ਮੇਰੇ ਕੋਲੋਂ ਲੈ ਲਓ, ਪਲੱਸ 2000 ਲੀਟਰ ਚਾਹੀਦਾ ਜਾਂ 3000 ਲੀਟਰ ਡੀਜ਼ਲ ਚਾਹੀਦਾ, ਮੈਂ ਕੱਲ੍ਹ ਸ਼ਾਮ ਤੱਕ ਇਹਨਾਂ ਕੋਲੇ ਆ ਜਾਊਗਾ।
ਜੀ, ਇੱਕ ਹਫ਼ਤਾ ਹੋ ਗਿਆ ਸਾਨੂੰ ਲੱਗਿਆਂ ਨੂੰ, ਇੱਕ ਹਫ਼ਤਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਸਾਨੂੰ ਇੱਕ ਹਫ਼ਤਾ ਹੋ ਗਿਆ ਤੁਸੀਂ।
ਬੋਲੇ ਸੋ ਨਿਹਾਲ।
ਬਸ ਹੋਰ ਵੀ ਆ ਬੱਲੇ ਜਾਈ ਨਾ ਕਿਤੇ ਕਿੱਥੇ ਬੱਲਾ। ਤੁਸੀਂ ਹੋਰ ਪੈਸੇ ਮੰਗਾਣਾ ਲਿਆ ਬੱਲੇ ਫੜ ਕੇ।
ਸਾਡਾ ਤੇ ਬਹੁਤ
ਬਾਦਸ਼ਾਹਪੁਰ ਗ੍ਰਾਮ
ਹੁਣ ਮੈਂ ਤੁਹਾਡੇ ਵਾਸਤੇ ਤੁਹਾਨੂੰ ਆ ਲੈ, ਇੱਕ ਤਾਂ ਲੱਖ ਰੁਪਇਆ ਲਓ, ਪਲੱਸ ਡੀਜ਼ਲ ਦੱਸੋ ਕਿੰਨਾ ਚਾਹੀਦਾ?
ਸਰ, ਜਿੰਨੀ ਤੁਸੀਂ ਸਾਡੇ ਲਈ ਤੇ ਇੰਨਾ ਹੀ ਬੜਾ ਹੈ। ਤੁਸੀਂ ਆ ਕੇ ਸਾਡੀ ਦੁੱਖ ਚ ਆ ਕੇ ਖਲੋਤੇ ਹੋ, ਦੁੱਖ ਚ ਆ ਕੇ ਖਲੋ, ਦੁੱਖ ਘਟਦਾ ਹੈ।
ਉਹ ਨਹੀਂ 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 ਯਾਰ, ਆਪਾਂ ਨਹੀਂ, ਡੀਜ਼ਲ ਕਿੰਨਾ ਚਾਹੀਦਾ? ਡੀਜ਼ਲ ਕਿੰਨਾ? ਡੀਜ਼ਲ ਕਿੰਨਾ ਚਾਹੀਦਾ?
ਤੁਹਾਡੀ ਕਿਰਪਾ ਹੀ ਜਿੰਨੇ ਕਰ
2000 ਲੀਟਰ, 2000 ਲੀਟਰ ਮੈਂ ਤੁਹਾਨੂੰ ਡੀਜ਼ਲ ਪਹੁੰਚਾ ਦੂੰ।
2000 ਕਰ ਦਿਓ ਜੀ।
ਜੀ, ਅਸੀਂ ਰੋਟੀ ਖਾਣ ਜੋਗੇ ਹੋ ਗਏ। ਬਹੁਤ ਬਹੁਤ
ਆ ਜਿਹੜੀ ਸਮੱਸਿਆ ਹੈ, ਇਹਦਾ ਇੱਕੋ ਇੱਕ ਹੱਲ ਹੈ ਕਿ ਜੇ ਆਪਾਂ ਕੰਕਰੀਟ ਦੇ ਜਿਵੇਂ ਡੈਮ ਬਣਦੇ ਆ, ਉਸ ਤਰੀਕੇ ਨਾਲ ਸਾਰਾ ਕਨਾਲ ਕਰੀਏ, 6-7 ਹਜ਼ਾਰ ਕਰੋੜ ਲੱਗਣਾ ਹੈ। ਜਦੋਂ ਜੇ ਆਪਣੀ ਸਰਕਾਰ ਆਉਂਦੀ ਹੈ ਤੇ ਅਸ ਪੱਕਾ ਹੀ ਇਲਾਜ ਕਰ ਦੂੰਗਾ, ਜ਼ਿੰਦਗੀ ਭਰ ਤੁਹਾਨੂੰ ਇਹਦੀ ਉਹ ਸਮੱਸਿਆ ਨਹੀਂ ਹੋਊਗੀ।
ਬੋਲੇ ਸੋਨਿਆ।
ਤੁਹਾਡਾ ਮੈਂ ਧੰਨਵਾਦ, ਮੈਂ ਤੁਹਾਡਾ ਧੰਨਵਾਦ ਕਰਦਾ, ਮੈਂ ਤੁਹਾਡਾ ਧੰਨਵਾਦ ਕਰਦਾ। ਜਿਸ ਤਰੀਕੇ ਨਾਲ ਮੈਂ ਸਿਰ ਝੁਕਦਾ ਆਪਣੀ ਕੌਮ ਤੇ ਕਰਨਾ, ਆਹੀ ਚੀਜ਼ ਕਿਤੇ ਹੋਰ ਸੂਬੇ 'ਚ ਹੁੰਦੀ ਨਾ, ਰੁੜ ਜਾਣਾ ਸੀ। ਪਰ ਤੁਹਾਡੀ ਹਿੰਮਤ ਹੈ, ਤੁਹਾਡੀ ਹਿੰਮਤ ਹੈ ਜਿਹੜਾ ਸਾਰਾ ਕੁਝ ਛੱਡ ਕੇ ਇੱਕ ਦੂਜੇ ਦੀ ਮਦਦ ਤੇ ਆਏ ਹੋ। ਸੋ ਮੈਂ ਅੱਜ ਮੇਰੇ ਕੋਲ ਮੈਨੂੰ ਬੁਲਾਇਆ ਸੀ ਖਹਿਰਾ ਸਾਹਿਬ ਨੇ ਤੇ ਆਪਣੇ ਹਲਕਾ ਇੰਚਾਰਜ ਜੀ ਨੇ, ਬਾਬੂ ਜੀ ਨੇ। ਸੋ ਮੈਂ ਇਹਨਾਂ ਨੂੰ ਕਹਿਤਾ, ਕਿਸੇ ਚੀਜ਼ ਦੀ ਲੋੜ ਹੈ, ਜਦੋਂ ਪਾਣੀ ਥੱਲੇ ਜਾਊਗਾ, ਜਦੋਂ ਪਾਣੀ ਥੱਲੇ ਜਾਊਗਾ, ਉਦੋਂ ਮੈਂ ਆਪਣੇ ਬਠਿੰਡੇ ਸਾਈਡ ਤੋਂ ਉਧਰੋਂ ਜੇਸੀਬੀਆਂ, ਫੋਕ ਲਿਫਟ ਤੇ ਆਪਣੀਆਂ ਟਰੱਕ ਭੇਜ ਕੇ ਸਾਰਾ ਡੀਜ਼ਲ ਅਸੀਂ ਪਾਵਾਂਗੇ ਤੁਹਾਡੀ ਜ਼ਮੀਨਾਂ ਸਾਫ਼ ਕਰਨ ਵਾਸਤੇ, ਜੇ ਸਿਲਟ ਜਿੱਥੇ ਹੋ ਜਾਊਗਾ ਉਹ ਕਰ।
ਤੇ ਹੁਣ
ਪ੍ਰਧਾਨ ਜੀ, ਸਭ ਤੋਂ ਵੱਡੀ ਜਿਹੜੀ ਠੱਗੀ ਹੋਈ ਨਾ ਜੀ, ਠੇਕੇਦਾਰ ਨੇ ਇੱਥੋਂ 50 ਫੁੱਟ ਮਿੱਟੀ ਪੱਟ ਕੇ ਲੈ ਗਿਆ ਜੀ, ਜਿਹੜਾ ਉਹ ਡੀਸੀ ਨੂੰ ਕਹਿ ਕੇ ਨਾ ਪਰਚੇ ਵਾਸਤੇ ਲਿਖਣਾ
ਉਹਦਾ ਆਪਾਂ ਕੀ ਕਰਨਾ ਹੁਣ ਜੇ ਪਾਣੀ ਥੱਲੇ ਗਿਆ। ਹੁਣ ਮੈਂ ਬੰਨ ਵਾਸਤੇ ਮੈਂ ਹੁਣੀ ਇਹਨਾਂ ਤਿੰਨਾਂ ਨੂੰ, ਮੈਂ ਹਰਾਊ ਸਾਹਿਬ ਨੂੰ ਕਹਿ ਦੇਦਾ, ਮੈਂ 3 ਲੱਖ ਰੁਪਇਆ ਤੇ 9000 ਲੀਟਰ ਡੀਜ਼ਲ ਮੈਂ ਇੱਥੇ ਦੇ ਕੇ ਗਿਆ ਜਾ ਰਿਹਾ।
ਤੇ 9000 ਇੱਕ ਜਿਹੜਾ ਮਿੱਟੀ ਪੱਟ ਕੇ ਲੈ ਗਿਆ, ਇਹਦੇ ਤੇ ਕਾਰਵਾਈ ਕਰਾਂ,
ਉਹ ਅਸੀਂ ਇਹਦੇ ਮਗਰ ਇਹਨੂੰ ਚਿੰਬੜਾਂਗੇ ਇਹਦੇ ਬਾਅਦ। ਉਹ ਉਹਦੇ ਬਾਅਦ ਨਾ, ਹੁਣ ਤਾਂ ਆਪਾਂ ਕਿਹੜਾ ਸੰਭਾਲ ਲਈਏ ਇਹਨੂੰ, ਇਹਦੇ ਬਾਅਦ 10-15 ਦਿਨ ਬਾਅਦ ਮੈਂ ਫਿਰ ਤੋਂ ਆ ਜਾਊਂਗਾ, ਫਿਰ ਆਪਾਂ ਇਹਨੂੰ ਠੇਕੇਦਾਰ ਮਗਰ ਪਾਵਾਂਗੇ।
ਇਹਨੂੰ ਪੱਕਾ ਕਰਵਾਵਾਂਗੇ ਤੇ ਸਾਹਿਬ 100।
ਪੱਕਾ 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 ਕਰਾਂਗੇ, ਪੱਕਾ ਕਰਾਂਗੇ।
ਇਹਨੂੰ ਕੰਕਰੀਟ ਦਾ ਬਣਾਵਾਂਗੇ।
ਹੋਰ ਵੀ ਕੁਛ ਮੈਂ ਇਹਨਾਂ ਨੂੰ ਕਹਤਾ, ਕਿਸੇ ਹੋਰ ਵੀ ਚੀਜ਼ ਦੀ ਲੋੜ ਹੋਏ ਮੈਨੂੰ ਟੈਲੀਫੋਨ ਕਰ ਦਿਓ, ਮੈਂ ਪਹੁੰਚਾ ਦੂੰਗਾ ਤੁਹਾਡੇ।